ਪੰਜਾਬ ਪੁਲਿਸ ਦੇ ਦਸ I P S ਹੈ, ਉਹ ਸੱਟੇ ਦੇ ਵਿੱਚ ਕਾਰੋਬਾਰ ਚ ਆ ਗਏ।
ਬਿਲਕੁਲ। ਜੀ।
ਤੇ ਹੁਣ ਮੈਂ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ, ਮਾਨ ਸਾਹਿਬ ਜੇ ਤੁਸੀਂ ਤਹਿਸੀਲਦਾਰਾਂ ਤੇ ਐਡਾ ਕੱਸਤਾ ਸੀਗਾ ਸੀਗਾ ਤਹਿਸੀਲਦਾਰਾਂ ਤੇ ਪਰਚੇ ਵੀ ਦਿੱਤੇ ਤੁਸੀਂ, ਤਹਿਸੀਲਦਾਰ ਭੱਜ ਵੀ ਗਏ ਸੀ, ਕਹਿੰਦੇ ਅਸੀਂ ਨਹੀਂ ਆਉਂਦੇ, ਦੁਬਾਰਾ ਫੇਰ ਆ ਗਏ।
ਹੂੰ ਜੀ। ਹੂੰ
ਆਹ ਜਿਹੜੇ ਦਸ I P S ਤੁਹਾਨੂੰ ਤਾਂ ਪਤਾ ਹੀ ਹੋਣਾ ਕਿਹੜੇ ਕਿਹੜੇ ਆ, ਇਹ ਸੱਟੇ ਦੇ ਪੈਸੇ ਦੇ ਵਿੱਚ ਹੀ ਇਨਵੋਲਵ ਹੋਏ ਫਿਰਦੇ ਆ।
ਹੂੰ ਹੂੰ
ਇਸ ਕਰਕੇ ਮਾਨ ਸਾਹਿਬ ਨੂੰ ਇਹ ਚੀਜ਼ ਸੋਚਣੀ ਪੈਣੀ ਹੈ ਵੀ ਜੇ ਕਰਪਸ਼ਨ ਖਤਮ ਕਰਨੀ ਹੈ ਤਾਂ ਉੱਪਰੋਂ ਥੱਲੇ ਨੂੰ ਆਉਣੀ ਪਊ, ਥੱਲੇ ਤੋਂ ਤਾਂ ਨਹੀਂ।
ਹੂੰ
ਉੱਪਰਲੇ ਜੇ ਕਰਨ ਕਹਿਣਗੇ ਤਾਂ ਫੇਰ ਹੀ ਕਰਪਸ਼ਨ ਹੋਊ ਨਾ।
ਜੀ।
ਇਸ ਕਰਕੇ ਥੱਲੇ ਉੱਪਰ ਤੋਂ ਥੱਲੇ ਨੂੰ ਆਓ, ਥੱਲੇ ਤੋਂ ਤਾਂ ਨਾ ਲਿਆਓ।
ਹੂੰ
ਕਿਤੇ ਨੇ I P S, ਕੋਈ ਪੀ ਪੀ ਐਸ, ਕੋਈ ਹੋਰ ਅਧਿਕਾਰੀ ਫੜਿਆ ਜੇ ਤੱਕ ਕਰਪਸ਼ਨ 'ਚ ਕੀ ਹੈ? ਮਾਨ ਸਾਹਿਬ ਦੀ ਸਰਕਾਰ 'ਚ ਥੋੜ੍ਹੇ ਜਿਹੇ ਅਫਸਰ ਕਾਬੂ ਕੀਤੇ ਆ, ਪਰ ਨਹੀਂ ਜ਼ਿਆਦਾ ਜਿਹੜਾ ਪਰਨਾਲੇ ਦਾ ਪਾਣੀ ਨਾ ਉਹ ਥੱਲੇ ਡਿੱਗਦਾ ਹੁੰਦਾ, ਨਾਲੇ ਕਸੂਰ ਨਹੀਂ ਹੁੰਦਾ ਇਹਨਾਂ ਦਾ।
ਜੀ। ਹੂੰ ਬਿਲਕੁਲ। ਹਾਂ, ਆ ਪਿੱਛੇ ਜਿਹੇ ਜਦੋਂ ਕੁਝ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਕੀਤੇ ਸੀ ਸਸਪੈਂਡ, ਉਹਦੇ ਵਿੱਚ ਲਗਭਗ ਨੱਬੇ ਪਰਸੈਂਟ ਛੋਟਾ ਮੁਲਾਜ਼ਮ ਸੀਗਾ ਕਿ ਇਹਨਾਂ ਨੇ ਕਿਤੇ, ਚਾਹੇ ਹੌਲਦਾਰ ਹੋਵੇ, ਏਐਸਆਈ ਹੋਵੇ, ਜ਼ਿਆਦਾਤਰ ਏਐਸਆਈ ਸੀਗੇ। ਮਤਲਬ ਇਹ ਸਾਰਾ ਕੁਝ ਕੀ ਲੱਗਦਾ ਵੀ ਉਹਨਾਂ ਦੀ ਜਿਹੜੀ ਕੀਤੀ ਕਰਾਈ ਹੈ ਛੋਟੇ ਮੁਲਾਜ਼ਮਾਂ ਉੱਤੇ ਪਾ ਦਿੱਤੀ ਜਾਂਦੀ ਹੈ?
ਦੇਖੋ ਜੀ, ਕਰਦੇ ਤਾਂ ਉੱਪਰਲੇ ਹੀ ਹੈ ਤੇ ਫਿਰ ਥੱਲੇ ਵਾਲਿਆਂ ਤੇ ਪਰਨਾਲੇ ਦਾ ਪਾਣੀ ਮੈਂ ਤੁਹਾਨੂੰ ਪਹਿਲਾਂ ਹੀ ਹੁਣ ਮੈਂ ਕਰਪਸ਼ਨ ਤੁਹਾਨੂੰ ਟ੍ਰੇਨਿੰਗ ਸੈਂਟਰ ਦੀ ਤਾਂ ਦੱਸਤੀ ਵੀ ਦਸ ਰੁਪਏ ਦੀ ਚੀਜ਼ ਉੱਥੇ ਇਹ ਮਿਲਦੀ ਹੈ, ਨਾਲੇ ਬਾਈ ਆਰਡਰ।
ਹਾਂ ਜੀ। ਜੀ। ਹੂੰ
ਫਿਰ ਹੁਣ ਤੁਸੀਂ ਆ ਜਾਓ ਜ਼ਿਲ੍ਹੇ ਦੇ ਵਿੱਚ, ਜਿਹੜਾ ਮੈਂ ਮੇਨ ਮੁੱਦਾ ਰੱਖਿਆ ਅੱਜ, ਜ਼ਿਲ੍ਹੇ ਦੇ ਵਿੱਚ ਕਰਪਸ਼ਨ ਸ਼ੁਰੂ ਹੁੰਦੀ ਹੈ ਓਐਸਆਈ ਬ੍ਰਾਂਚ ਤੋਂ।
ਜੀ। ਹੂੰ ਠੀਕ ਹੈ।
ਓਐਸਆਈ ਬ੍ਰਾਂਚ ਕੀ ਹੈ? ਸੈਨਾ ਕਲਰਕ, ਜਿਹੜਾ ਕਿ ਸਾਡੀਆਂ ਡਿਊਟੀਆਂ ਲਾਉਂਦਾ ਹੈ, ਕੋਈ ਵੀਆਈਪੀ ਡਿਊਟੀ ਪੈ ਜੇ ਜਾਂ ਬਦਲੀਆਂ ਕਰਦਾ ਹੈ, ਉੱਥੋਂ ਸ਼ੁਰੂ ਹੁੰਦੀ ਹੈ ਕਰਪਸ਼ਨ ਓਐਸਆਈ ਬ੍ਰਾਂਚ ਤੋਂ।
ਹੂੰ ਠੀਕ ਹੈ। ਹੂੰ
ਸਭ ਤੋਂ ਵੱਡਾ ਕਾਰਨ ਓਐਸਆਈ ਹੈ।
ਹੂੰ
ਉਸ ਤੋਂ ਬਾਅਦ ਅਕਾਊਂਟ ਬ੍ਰਾਂਚ ਆ ਜਾਓ, ਹੋਰ ਵੀ ਬ੍ਰਾਂਚਾਂ ਬਹੁਤ ਹੈਗੀਆਂ, ਪਰ ਜਿੱਥੋਂ ਸ਼ੁਰੂ ਹੁੰਦੀ ਹੈ ਨਾ, ਮੈਂ ਬੇਝਿਜਕ ਹੋ ਕੇ ਬੋਲਦਾ ਨਾ, ਓਐਸਆਈ ਤੋਂ ਜਿਹੜੇ ਦਸ ਦਸ ਸਾਲ ਵੀਹ ਵੀਹ ਸਾਲ ਹੋ ਗਏ ਬੈਠਿਆਂ ਨੂੰ, ਉਹਨਾਂ ਨੂੰ ਬਦਲਦਾ ਨਹੀਂ।
ਹੂੰ ਜੀ। ਜੀ।
ਕੀ ਕੀ ਉਹਨਾਂ ਕੋਲੇ ਕੀ ਹੁਨਰ ਹੈ?
ਹਾਂ ਹਾਂ
ਦੂਸਰੇ ਮੁੰਡੇ ਵੀ ਮੁਲਾਜ਼ਮ ਵੀ ਹੈਗੇ ਯਾਰ, ਇੱਕ ਥਾਂ ਤੇ ਇੱਕ ਓਐਸਆਈ,
ਹੂੰ
ਜਿਹੜਾ ਓਐਸਆਈ ਤੋਂ ਸ਼ੁਰੂ ਹੁੰਦੀ ਹੈ ਕਰਪਸ਼ਨ, ਤੇ ਗਾਂਹ ਦੇਖ ਲਓ ਫਿਰ ਕਿਵੇਂ ਆਉਣੀ ਹੈ।
ਹੂੰ
ਇਸ ਕਰਕੇ ਜਿਹੜੀ ਤੁਹਾਨੂੰ ਓਐਸਆਈ ਦੀ ਮੈਂ ਦੱਸਤੀ, ਓਐਸਆਈ ਤੋਂ ਸ਼ੁਰੂ ਹੁੰਦੀ ਹੈ। ਹੁਣ ਉੱਪਰ ਕਰਪਸ਼ਨ ਕਰਦਾ ਕਿਵੇਂ?
ਜੀ।
ਡਿਊਟੀਆਂ 'ਚ ਕਰਪਸ਼ਨ ਕਰ ਜਾਣੀ ਉਹਨੇ ਵੀ ਤੁਹਾਡੀ ਯਾਰ ਕੋਈ ਗੱਲ ਨਹੀਂ, ਇੱਥੋਂ ਇੱਧਰ ਜਾ ਇੱਧਰ ਲਾ ਦੀ, ਜਾਂ ਕੋਰਸ 'ਚ ਪਾਉਣਾ।
ਹੂੰ
ਹੁਣ ਕੋਰਸ ਜਾਂਦੇ ਆ ਸਾਡੇ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਕੋਰਸ ਦੀ ਹੈ, ਜਦੋਂ ਕੋਰਸਾਂ ਨੂੰ ਸਾਡੇ ਮੁਲਾਜ਼ਮ ਜਾਂਦੇ ਆ ਨਾ, ਮੁਲਾਜ਼ਮਾਂ ਨੇ ਦੋ ਨਹੀਂ ਜਾਣਾ ਹੁੰਦਾ, ਕੋਈ ਹੌਲਦਾਰ, ਥਾਣੇਦਾਰ, ਕੋਈ ਸਬ ਇੰਸਪੈਕਟਰ, ਤੇ ਉਹ ਕੀ ਕਹਿੰਦੇ ਵੀਹ ਬੁਲਾ ਲੈਂਦੇ ਆ।
ਜੀ। ਹੂੰ ਬਿਲਕੁਲ। ਹੂੰ ਹੂੰ
ਅਫਸਰਾਂ ਦੀ ਸੈਟਿੰਗ ਹੁੰਦੀ ਹੈ, ਵੀਹਾਂ ਦੇ ਵਿੱਚੋਂ ਜਾਣੇ ਤਾਂ ਦੋ ਹੀ ਹੈ, ਤੇ ਉਹ ਅਠਾਰਾਂ ਨਾਲ ਸੈਟਿੰਗ ਹੋ ਗਈ, ਫਿਰ ਕਰਪਸ਼ਨ ਹੀ ਆ।
ਹੂੰ
ਜੇ ਪੰਜ ਪੰਜ ਹਜ਼ਾਰ ਰੁਪਈਆ, ਦਸ ਦਸ ਹਜ਼ਾਰ ਰੁਪਈਆ, ਕਿਉਂਕਿ ਜੇ ਕੋਰਸ ਕਰਨ ਤਿੰਨ ਤਿੰਨ ਕੁ ਮਹੀਨਿਆਂ ਦਾ, ਚਾਰ ਦਿਨ ਦਾ ਜਾਊ, ਤੇ ਉੱਥੇ ਵੀ ਕਰਪਸ਼ਨ, ਪੈਸਾ ਤਾਂ ਉੱਥੇ ਖਰਚ ਹੋਣਾ ਨਾ ਟ੍ਰੇਨਿੰਗ ਸੈਂਟਰ 'ਚ, ਜਿਵੇਂ ਉੱਥੇ ਵੀ ਕਰਪਸ਼ਨ ਹੈ।
ਹੂੰ ਜੀ।
ਤੇ ਇਸ ਕਰਕੇ ਜੇ ਹੁਣ ਅਠਾਰਾਂ ਬੰਦੇ ਛੱਡਤੇ ਤੇ ਅਠਾਰਾਂ ਦੇ ਵਿੱਚੋਂ ਦਸ ਦਸ ਹਜ਼ਾਰ ਰੁਪਈਆ ਲੈ ਲਿਆ, ਤੇ ਉਹ ਇਕੱਲਾ ਉਹ ਅਸਲੀ ਤਾਂ ਲੈਂਦਾ ਨਹੀਂ, ਆਫੀਸਰ ਸਾਹਿਬਾਨ ਲੈਣਗੇ।
ਹੂੰ ਬਿਲਕੁਲ। ਮਤਲਬ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਜਿਹੜੀ ਕਰਪਸ਼ਨ ਆ ਸਿਰਫ ਲੋਕਾਂ ਤੋਂ ਪੈਸਾ ਲਿਆ ਜਾਂਦਾ, ਪਰ ਇੱਥੇ ਮੁਲਾਜ਼ਮ ਮੁਲਾਜ਼ਮਾਂ ਤੋਂ ਲੈ ਰਹੇ ਨੇ, ਤੁਸੀਂ ਕਹਿਣਾ।
ਦੇਖੋ ਜੀ, ਮੈਂ ਨਾਂ ਨਹੀਂ ਲੈਂਦਾ ਹੁਣ, ਐਸ ਪੀ ਐਚ ਸਾਡਾ ਫਿਰੋਜ਼ਪੁਰ ਲੱਗੇ ਰਹੇ ਆ ਦੋ ਹਜ਼ਾਰ ਚਾਰ ਪੰਜ ਚ, ਮੈਨੂੰ ਕੋਈ ਝਿਜਕ ਨਹੀਂ, ਪਰ ਚਲੋ ਹੁਣ ਆਪਾਂ ਕਾਹਦੇ ਵਾਸਤੇ ਕਿਸੇ ਅਫਸਰ ਨੂੰ ਜਿਹੜਾ ਕੋਈ ਬਦਲੀ ਗਿਆ ਜਾਂ ਰਿਟਾਇਰ ਵੀ ਕਰ, ਉਹ ਕੀ ਕਹਿੰਦਾ ਹੁੰਦਾ ਸੀ, ਪੁਲਿਸ ਲਾਈਨ 'ਚ ਮੁੰਸ਼ੀ ਦਾ ਸੈਟਿੰਗ ਸੀ ਉਹਦੀ, ਉਹ ਕੀ ਕਹਿੰਦਾ ਸੀ, ਮੁੰਸ਼ੀ ਨੂੰ ਕਹਿੰਦਾ ਸੀ ਵੀ ਛੁੱਟੀ ਜਾਣਾ ਕਿਸੇ ਨੇ ਦੱਸੋ ਮਹੀਨੇ ਦੀ, ਉਹ ਛੁੱਟੀ ਮਹੀਨੇ ਦੀ ਭੇਜਦਾ ਬਿਨਾਂ ਕਾਗਜ਼ੀ ਪੱਤਰੀ, ਛੁੱਟੀ ਭੇਜ ਦਿੰਦਾ ਸੀ ਤੇ ਉਦੋਂ ਕਹਿੰਦੇ ਇਹਦੀ ਤਨਖਾਹ ਦੇ ਦਿਓ।
ਜੀ। ਹੂੰ ਠੀਕ ਹੈ। ਜੀ। ਠੀਕ ਹੈ।
ਹੁਣ ਸੱਠ ਪੈਂਹਠ ਹਜ਼ਾਰ ਤਨਖਾਹ ਹੈ ਤੇ ਤੀਹ ਹਜ਼ਾਰ ਇੱਕ ਮੁਲਾਜ਼ਮ ਤੋਂ ਲੈ ਲਈ ਤੇ ਉਹਨੂੰ ਕਹਿੰਦੇ ਵੀ ਜਾ ਛੁੱਟੀ ਕੱਟਿਆ ਇੱਕ ਮਹੀਨੇ ਦੀ, ਕਰ ਲਾ ਘਰ ਘਰ ਦੇ ਘੁਰ ਦੇ ਕੰਮ ਜਿਹੜੇ ਕਰਨੇ ਆ।
ਹੂੰ ਹੂੰ ਛੁੱਟੀ ਮੁੱਲ ਦਿੰਦਾ ਸੀ।
ਤੇ ਜੇ ਪੁਲਿਸ ਲਾਈਨ ਦੇ ਵਿੱਚੋਂ ਦਸ ਜਾਂ ਪੰਦਰਾਂ ਮੁਲਾਜ਼ਮ ਛੁੱਟੀ ਜਾਵੜੇ ਤੇ ਤੀਹ ਹਜ਼ਾਰ ਨਾਲ ਗੁਣਾ ਕਰ ਲਓ।
ਹੂੰ ਮਤਲਬ ਛੁੱਟੀ, ਹਾਂ ਹਾਂ, ਮਤਲਬ ਛੁੱਟੀ ਮੁੱਲ ਦਿੱਤੀ ਜਾਂਦੀ ਸੀ ਉਦੋਂ।
ਇਹ ਸਾਧਨ ਹੈ ਕਰਪਸ਼ਨ ਦਾ, ਮੁੱਲ ਦਿੱਤੀ ਜਾਂਦੀ ਹੈ।
ਹਾਂ, ਮੁੱਲ ਦੀ ਛੁੱਟੀ ਜਿਹਨੂੰ ਕਹਿ ਦਈਏ।
ਬਾਕੀ ਆ ਗਈ ਜਿਹੜੇ ਤਫਤੀਸ਼ੀ ਅਫਸਰ, ਜਿਹੜੀ ਮੇਨ ਗੱਲ ਰੱਖਣੀ ਸੀ ਮੈਂ, ਸਾਡੇ ਤਫਤੀਸ਼ੀ ਅਫਸਰਾਂ ਦੀ ਬਹੁਤ ਪ੍ਰੋਬਲਮ ਹੈ ਇਸ ਟਾਈਮ ਦੇ ਉੱਤੇ, ਕਿਉਂਕਿ ਜਿਹੜੇ ਲੋਅਰ ਪਾਸ ਤੇ ਇੰਟਰ ਪਾਸ, ਮਤਲਬ ਜਿਹੜੇ ਸਾਡੇ ਪ੍ਰੋਮੋਸ਼ਨ ਕੋਰਸ ਪਾਸ ਹੈ, ਰੈਗੂਲਰ ਹੈ, ਉਹ ਤਾਂ ਅਫਸਰਾਂ ਨੇ ਆਪਦੇ ਚਹੇਤੇ ਦਫ਼ਤਰਾਂ ਦੇ ਵਿੱਚ ਬਿਠਾਏ ਆ।
ਜੀ
ਇੱਕ ਵਾਰੀ ਮੈਂ ਸ਼ਿਕਾਇਤ ਵੀ ਕੀਤੀ ਸੀ, ਪਰ ਉਸ ਅਫਸਰ ਨੇ ਚੇਂਜ ਕਰਤੇ ਸੀ।
ਜੀ।
ਚੇਂਜ ਉਹਨਾਂ ਨੇ ਕੀ ਕੀਤਾ, ਬਸ ਬਾਹਰ ਨਹੀਂ ਚੇਂਜ ਕੀਤੇ ਉਹਨਾਂ ਨੇ, ਇੱਕ ਸੀਟ ਤੋਂ ਦੂਜੀ ਸੀਟ, ਦੂਜੀ ਸੀਟ ਤੋਂ ਤੀਜੀ ਸੀਟ ਤੇ ਕਰਤੇ, ਕਿਉਂਕਿ ਅਫਸਰਾਂ ਦਾ ਜਿਹੜਾ ਕਰਪਸ਼ਨ ਦਾ ਸਾਧਨ ਹੈ ਨਾ, ਉਹ ਇਹ ਰੀਡਰ ਸਾਹਿਬਾਨ ਹੈ।
ਹੂੰ ਠੀਕ ਹੈ।
ਤੇ ਮੇਰੀ ਰਾਏ ਜਿਹੜੀ ਅੰਦਰੋਂ ਰਾਏ ਹੈ ਨਾ, ਮੇਰੀ ਨਿੱਜੀ ਰਾਏ ਹੈ ਵੀ ਜਿਹੜੇ ਸਾਡੇ ਲੇਡੀ ਸਟਾਫ ਹੈ, ਇਹ ਵੀ ਪੜ੍ਹੀਆਂ ਲਿਖੀਆਂ ਕੁੜੀਆਂ, ਹੁਣ ਤਾਂ ਬੀਏ ਐਮ ਏ ਆ ਗਈਆਂ ਸਾਰੀਆਂ, ਸਬ ਇੰਸਪੈਕਟਰ ਵੀ ਹੈ, ਉਹਨਾਂ ਨੂੰ ਕਿਉਂ ਨਹੀਂ ਲਾਉਂਦੇ ਬਈ?
ਬਿਲਕੁਲ। ਹੂੰ
ਉਹਨਾਂ ਨੂੰ ਕਿਉਂ ਛੱਡੀ ਬੈਠੇ ਹੋ? ਉਹਨਾਂ ਨੂੰ ਰੀਡਰਸ਼ਿਪ ਲਾਓ। ਜੇਕਰ ਇੱਕ ਦਫ਼ਤਰ ਦੇ ਵਿੱਚ ਬਾਰਾਂ ਕਰਮਚਾਰੀ ਚਾਹੀਦੇ ਯਾਰ, ਉਹਦੇ ਚ ਪੰਜ ਚਾਰ ਇਹ ਲਾ ਦਿਓ, ਦੂਜਿਆਂ ਨੂੰ ਇੱਥੇ ਲਿਆਓ।
ਹੂੰ
ਮੈਂ ਗਰਾਊਂਡ ਲੈਵਲ ਤੋਂ ਬੋਲਦਾ ਹੁੰਦਾ, ਗਰਾਊਂਡ ਲੈਵਲ ਦੀ ਹੁਣ ਰਿਪੋਰਟ ਇਹ ਹੈ ਵੀ ਥਾਣਿਆਂ ਦੇ ਵਿੱਚ ਐਨਡੀਪੀ ਸੈਕਟਰ ਦਾ ਪਰਚਾ ਦੇਣ ਵਾਸਤੇ ਮੁਲਾਜ਼ਮ ਹੈ ਨਹੀਂ।
ਜੀ ਬਿਲਕੁਲ।
ਹੁਣ ਹੌਲਦਾਰਾਂ ਨੂੰ ਪਾਵਰਾਂ ਦੇ ਦਿੱਤੀਆਂ, ਉਹ ਮੰਨਣ ਯੋਗ ਨਹੀਂ। ਚਲੋ ਠੀਕ ਹੈ, ਗਵਰਨਰ ਤੋਂ ਉਹਨਾਂ ਨੇ ਉਹ ਲੈ ਲਈ ਹੈ ਪਰਮਿਸ਼ਨ, ਪਰ ਹਾਈ ਕੋਰਟ ਕੀ ਕਹਿੰਦੀ ਹੈ? ਹਾਈ ਕੋਰਟ ਕਹਿੰਦੀ ਹੈ ਵੀ ਐਨਜੀਓ ਤੋਂ ਘੱਟ ਬੇਲ ਲੈ ਕੇ ਨਹੀਂ ਆਊਗਾ ਹਾਈ ਕੋਰਟ ਦੇ ਵਿੱਚ, ਮੇਰੇ ਦਫ਼ਤਰ ਦੇ ਵਿੱਚ ਕੋਈ ਮੇਰੀ ਕੋਰਟ 'ਚ ਨਾ ਵੜੇ।
ਹੂੰ
ਤੇ ਇਹਨਾਂ ਨੇ ਹੁਣ ਐਨਡੀਪੀ ਦਾ ਤੇ ਹੁਣ ਕਰਪਸ਼ਨ ਵੱਧ ਗਈ। ਹੁਣ ਕਰਪਸ਼ਨ ਕੀ ਵੱਧ ਗਈ? ਹੁਣ ਜਿਹੜੇ ਹੌਲਦਾਰ ਹੈ ਇਹਨਾਂ ਨੂੰ ਕੰਮ ਨਹੀਂ ਆਉਂਦਾ, ਓ ਆਰ ਪੀ ਹੈ।
ਜੀ। ਹੂੰ
ਬਾਅਦ ਮੈਂ ਕਹਿੰਦਾ ਵੀ ਸਭ ਤੋਂ ਬੇੜਾ ਗਰਕ ਤਾਂ ਬਾਦਲ ਸਾਹਿਬ ਨੇ ਕੀਤਾ ਪੰਜਾਬ ਪੁਲਿਸ ਦਾ।
ਹੂੰ ਠੀਕ ਹੈ।
ਉਹਨਾਂ ਨੇ ਕੀ ਕੀਤਾ, ਉਹ ਕਹਿੰਦਾ ਵੀ ਕੋਰਸ ਕਾਰਸ ਦੀ ਲੋੜ ਨਹੀਂ ਤੇ ਤੁਸੀਂ ਸੋਲਾਂ ਸਾਲਾਂ ਨੂੰ ਹੌਲਦਾਰ ਬਣਾ ਦਿਓ ਤੇ ਬਾਈ ਚੌਵੀ ਸਾਲਾਂ ਨੂੰ ਥਾਣੇਦਾਰ ਬਣਾ ਦਿਓ ਤੇ ਤੀਹ ਸਾਲਾਂ ਨੂੰ ਸਬ ਇੰਸਪੈਕਟਰ ਬਣਾ ਦਿਓ। ਕੀ ਹੈ? ਤੇ ਜਿਹੜੇ ਨਵੇਂ ਮੁੰਡੇ ਆ ਨਾ, ਉਹ ਇਹ ਉਧਰ ਨਿਗਾਹ ਹੀ ਨਹੀਂ ਕਰਦੇ ਵੀ ਅਸੀਂ ਯਾਰ ਕੋਰਸ ਪਾਸ ਕਰਕੇ ਫਿਲੌਰ ਕੋਰਸ ਨੂੰ ਜਾਈਏ।
ਹੂੰ
ਉੱਥੇ ਫੀਲਿੰਗ ਦੇਖਦੇ ਵੀ ਅਸੀਂ ਜਾਣਾ ਹੀ ਨਹੀਂ।
ਠੀਕ ਹੈ।
ਠੀਕ ਹੈ ਨਾ? ਤੇ ਫਿਰ ਇਹਨਾਂ ਨੂੰ ਕੰਮ ਕਿੱਥੋਂ ਆਊ?
ਹੂੰ
ਜੇ ਕੰਮ ਨਹੀਂ ਆਉਂਦਾ ਤੇ ਜਦੋਂ ਸਰਕਾਰੀ ਵਕੀਲ ਕੋਲੇ ਜਾਣਗੇ, ਮੈਂ ਅੱਗੇ ਵੀ ਸਰਕਾਰੀ ਵਕੀਲਾਂ ਤੇ ਬੋਲਿਆ ਸੀ, ਉਦੋਂ ਮੇਰੇ ਤੇ ਪਰਚਾ ਵੀ ਦੇਣ ਲੱਗੇ ਸੀ, ਪਰ ਚਲੋ ਉਹ ਆਫੀਸਰ ਜਿਹੜਾ, ਮੈਂ ਉਹਨੂੰ ਸਲੂਟ ਹੈ, ਡੀਆਈਜੀ ਜਿਹੜੇ ਫਿਰੋਜ਼ਪੁਰ ਹਰਮਨਵੀਰ ਸਿੰਘ ਗਿੱਲ ਲੱਗੇ, ਉਹਨਾਂ ਨੇ ਉਦੋਂ ਮੈਨੂੰ ਬਚਾਇਆ ਸੀ, ਮੇਰੇ ਤੇ ਪਰਚਾ ਦਿੰਦੇ ਸੀ।
ਠੀਕ ਹੈ।
ਕੀ ਸੀ ਕਿ ਸਰਕਾਰੀ ਵਕੀਲਾਂ ਦੀ ਕਰਪਸ਼ਨ ਰੋਕਤੀ ਸੀ ਮੈਂ ਮੁਕਤਸਰ ਦੇ ਵਿੱਚ, ਹੋਰ ਜ਼ਿਲ੍ਹਿਆਂ 'ਚ ਵੀ ਰੋਕੀ ਸੀ ਵੀ ਜੇ ਉਹ ਆ ਗਿਆ ਤੇ ਮੈਂ ਕਿਹਾ ਮੈਂ ਗੁੱਟ ਫੜੂੰਗਾ ਹੁਣ।
ਹੂੰ ਹੂੰ
ਠੀਕ ਹੈ ਨਾ? ਹੁਣ ਸਰਕਾਰੀ ਵਕੀਲਾਂ ਦੀ ਪੈਸੇ ਵਧਣਗੇ ਕਿਉਂਕਿ ਇਹਨਾਂ ਨੂੰ ਕੰਮ ਨਹੀਂ ਆਉਂਦਾ।
ਠੀਕ ਹੈ। ਹਾਂ।
ਹੁਣ ਰੈਗੂਲਰ ਤਾਂ ਜੇ ਥਾਣੇਦਾਰ ਬੈਠੂਗਾ ਤਾਂ ਉਹਨੂੰ ਤਾਂ ਸਾਰਾ ਪਤਾ ਹੈ। ਜੇ ਇਹ ਜਾਣਗੇ ਤਾਂ ਉੱਥੇ ਜੇ ਹੁਣ ਸੱਤ ਹਜ਼ਾਰ ਮਿਸਲ ਤਾਂ ਪੈਂਦਾ ਨਾ, ਤੇ ਦਸ ਲੈਣਗੇ।
ਹੂੰ
ਐਨਡੀਪੀ ਸੈਕਟਰ ਦੀ ਮਿਸਲ ਹੈ ਨਾ ਜਿਹੜੀ ਜੀ, ਐਨਡੀਪੀ ਸੈਕਟਰ ਦੀ ਮਿਸਲ ਜੋ ਥੱਲੇ ਚੱਲਦੀ ਹੈ ਨਾ ਤੇ ਅੱਠ ਦਸ ਹਜ਼ਾਰ ਤੇ ਪਹੁੰਚਦੀ, ਉਹ ਦੇਊਗਾ ਕੌਣ?
ਜੀ।
ਤਨਖਾਹ 'ਚੋਂ ਦੇ ਦਾਂਗੇ ਅਸੀਂ? ਅਸੀਂ ਤਨਖਾਹ 'ਚੋਂ ਦੇਣਾ ਨਹੀਂ, ਕਿਉਂ ਦੇਵਾਂਗੇ ਅਸੀਂ?
ਬਿਲਕੁਲ।
ਬੱਚਿਆਂ ਦੇ ਸਾਡੀ ਉਹ ਰੋਜੀ ਹੈ ਯਾਰ, ਜਿੱਥੇ ਅਸੀਂ ਜਿਹੜੇ ਪੈਸੇ ਮਿਲਣੇ ਉਹ ਆਪਦੇ ਬੱਚੇ ਪਾਲਾਂਗੇ, ਕਿਤੇ ਇਹਨਾਂ ਨੂੰ ਦੇਵਾਂਗੇ? ਉਹ ਕੀ
ਬਾਕੀ ਜੇ ਦੋ ਦੋ ਤਿੰਨ ਐਨ ਡੀ ਪੀ ਐਸ ਆ ਗਏ ਤਾਂ ਤਨਖਾਹ ਤੇ ਗਈ ਉਹਨਾਂ ਦੀ।
ਤਨਖਾਹ ਗਈ ਤੇ ਫਿਰ ਹੋਰ ਕੀ ਕਰਪਸ਼ਨ ਕਰਪਸ਼ਨ ਹੋਊਗੀ।
ਹਾਂ। ਹੂੰ
ਕਰਪਸ਼ਨ ਕਰਨੀ ਪੈਂਦੀ ਹੈ, ਮਜਬੂਰੀ ਹੈ, ਮਜਬੂਰ ਕਰ ਦਿੰਦੇ ਆ ਅਫਸਰ ਵੀ ਤੁਹਾਨੂੰ ਜੇ ਪਰਚੇ ਦਿੱਤਾ ਮਿਸਲ ਟੂ ਕੋਡ ਕਰਾਓ।
ਹੂੰ ਹੂੰ
ਜੇ ਟੂ ਕੋਡ ਕਰਾਵਾਂਗੇ, ਸਰਕਾਰੀ ਵਕੀਲ ਨੇ ਲਿਖਣਾ ਹੀ ਨਹੀਂ।
ਹੂੰ। ਅੱਛਾ, ਇਹ ਇਹ ਸਾਰੇ ਕੁਝ ਕਰਾਂ ਤਾਂ ਸਰਕਾਰ ਵੱਲੋਂ ਕੋਈ ਖਰਚਾ ਮਿਲਦਾ ਨਹੀਂ?
ਦੇਖੋ, ਇਹ ਮਿਲਦਾ ਇੱਕ ਹੈੱਡ ਬਣਿਆ ਹੋਇਆ ਸਾਡਾ।
ਹੂੰ।
ਮੈਂ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਜੇਕਰ ਹਰਿਆਣਾ ਗੌਰਮੈਂਟ ਪੁਲਿਸ ਨੂੰ ਖਰਚਾ ਦੇ ਸਕਦੀ ਹੈ ਤਫਤੀਸ਼ ਦਾ, ਤੇ ਫਿਰ ਪੰਜਾਬ ਗੌਰਮੈਂਟ ਕਿਉਂ ਨਹੀਂ ਦੇ ਸਕਦੀ?
ਜੀ। ਹੂੰ
ਤੇ ਉੱਥੇ ਸ਼ੁਰੂ ਹੋ ਗਿਆ ਸੀ। ਸਭ ਤੋਂ ਪਹਿਲਾਂ ਡੀਆਈਜੀ ਹਰਮਨਵੀਰ ਸਿੰਘ, ਜਿਹੜੇ ਐਸਐਸਪੀ ਬਠਿੰਡਾ ਲੱਗੇ ਸੀ, ਉਹਨਾਂ ਨੇ ਸ਼ੁਰੂ ਕਰਤਾ ਸੀ।
ਹੂੰ
ਪਰ ਹੁਣ ਸਾਡੇ ਆਪ ਦੇ ਵਿੱਚ ਕਾਲੀਆਂ ਭੇਡਾਂ, ਉਹ ਆਪ ਹੀ ਨਹੀਂ ਕਰਾ ਕੇ ਖੁਸ਼, ਫਾਰਮ ਭਰ ਕੇ ਭੇਜੋ ਤੁਹਾਨੂੰ ਖਰਚਾ ਮਿਲੂਗਾ, ਉਹ ਆਪ ਹੀ ਨਹੀਂ ਖੁਸ਼।
ਹੂੰ। ਠੀਕ ਹੈ। ਹਾਂ, ਉਹ ਚਾਹੁੰਦੇ ਨਹੀਂ।
ਤੇ ਹਾਂ, ਤੇ ਹੁਣ ਜਿਹੜੀ ਕਰਪਸ਼ਨ ਨੂੰ ਮੈਂ ਰੋਕਤੀ ਸੀ, ਸਰਕਾਰੀ ਵਕੀਲਾਂ ਦੀ ਬਹੁਤ ਵੱਡੀ ਸ਼ਿਕਾਇਤ ਸੀ, ਉਹਦੇ ਵਿੱਚ ਕੀ ਸਾਡੀਆਂ ਕਾਲੀਆਂ ਭੇਡਾਂ, ਸਾਰੇ ਮਹਿਕਮੇ 'ਚ ਕਾਲੀਆਂ ਭੇਡਾਂ, ਸਾਡੇ 'ਚ ਵੀ ਕਾਲੀਆਂ ਭੇਡਾਂ ਹੈਗੇ।
ਹੂੰ। ਜੀ। ਹੂੰ ਹੂੰ।
ਉਹ ਸਰਕਾਰੀ ਵਕੀਲਾਂ ਨੂੰ ਕਹਿੰਦੇ ਚੌਧਰੀ ਤਾਂ ਐਵੇਂ ਜੀ ਰੌਲਾ ਪਾਉਂਦਾ ਜੀ, ਤੁਸੀਂ ਪੈਸੇ ਲਓ, ਸਾਡਾ ਕੰਮ ਕਰੋ।
ਅੱਛਾ, ਖੁਦ।
ਤੇ ਫਿਰ ਆਪ ਹੀ ਜਦੋਂ ਪੈਸਾ ਦੇਣਾ ਤੇ ਫਿਰ ਰੌਲਾ ਕਿਉਂ ਪਾਉਂਦੇ ਹੋ?
ਹਾਂ।